Punjab 24x7 TV ਦੇ ਸੁਣੋ ਕਹਾਣੀ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਇਸ ਪ੍ਰੋਗਰਾਮ ਦੀ ਜਿਹੜੀ ਕਹਾਣੀ ਅਸੀਂ ਚੁਣੀ ਆ, ਉਹ ਮਹਿੰਦਰ ਸਿੰਘ ਸਰਨਾ ਹੋਰਾਂ ਦੀ ਲਿਖੀ ਹੋਈ ਕਹਾਣੀ ਹੈ ਹੀਰਾ ਮਿਰਗ। ਤੇ ਮਹਿੰਦਰ ਸਿੰਘ ਸਰਨਾ ਹੋਰਾਂ ਨੇ 47 ਦੇ ਸੰਤਾਪਾਂ ਭਰੀ ਵੰਡ ਬਾਰੇ ਕਈ ਕਲਾਸਿਕ ਮਾਰਮਿਕ ਕਹਾਣੀਆਂ ਦੀ ਸਿਰਜਣਾ ਕੀਤੀ ਹੈ ਤੇ ਹੀਰਾ ਮਿਰਗ ਇਹਨਾਂ ਕਹਾਣੀਆਂ ਵਿੱਚੋਂ ਇੱਕ ਕਹਾਣੀ ਹੈ। ਇਸ ਕਹਾਣੀ ਵਿਚਲਾ ਦ੍ਰਿਸ਼ ਚਿੱਤਰ ਲੂੰ ਕੰਡੇ ਖੜੇ ਕਰਨ ਵਾਲਾ ਹੈ। ਵਰਤਾਂਤ ਵਿੱਚ ਲੋਹੜੇ ਦਾ ਦਰਦ ਸਿਮਟਿਆ ਹੈ। ਜਿਵੇਂ ਜਿਵੇਂ ਕਹਾਣੀ ਅੰਤ ਵੱਲ ਵਧਦੀ ਹੈ, ਪਾਠਕ ਦੀ ਉਤਸੁਕਤਾ ਵੀ ਦੂਣ ਸਵਾਈ ਹੋਈ ਜਾਂਦੀ ਹੈ। ਇਸ ਤੋਂ ਪਹਿਲਾਂ ਅਸੀਂ ਸੁਣੋ ਕਹਾਣੀ ਵਿੱਚ 25 ਅਗਸਤ 2025 ਨੂੰ ਮਹਿੰਦਰ ਸਿੰਘ ਸਰਨਾ ਦੀ ਕਹਾਣੀ 1947 ਦੀ ਵੰਡ ਦੇ ਉੱਤੇ ਉਹਨਾਂ ਦੀ ਜਿਹੜੀ ਕਹਾਣੀ ਸੀ ਜਥੇਦਾਰ ਮੁਕੰਦ ਸਿੰਘ, ਅਤੇ 5 ਸਤੰਬਰ 2025 ਨੂੰ ਉਹਨਾਂ ਦੀ ਇੱਕ ਹੋਰ ਸ਼ਾਹਕਾਰ ਕਹਾਣੀ ਇੱਕ ਬਾਲੜੀ ਦੋ ਪਤਾਸੇ ਪੇਸ਼ ਕੀਤੀ ਸੀ। ਤੇ ਇਹਨਾਂ ਕਹਾਣੀਆਂ ਨੂੰ ਪੇਸ਼ ਕਰਦੇ ਸਮੇਂ ਮਹਿੰਦਰ ਸਿੰਘ ਸਰਨਾ ਦੇ ਜੀਵਨ ਅਤੇ ਉਹਨਾਂ ਦੇ ਸਾਹਿਤਕ ਸਫ਼ਰ ਬਾਰੇ ਵੀ ਭਰਪੂਰ ਗੱਲਬਾਤ ਹੋਈ ਸੀ ਅਤੇ ਵੱਖ-ਵੱਖ ਵਿਦਵਾਨਾਂ ਤੇ ਆਲੋਚਕਾਂ ਵੱਲੋਂ ਉਹਨਾਂ ਦੀ ਕਹਾਣੀ ਕਲਾ ਬਾਰੇ ਦਿੱਤੇ ਹੋਏ ਵਿਚਾਰ ਵੀ ਪੇਸ਼ ਕੀਤੇ ਸਨ। ਸੋ ਇਹਨਾਂ ਦੋਹਾਂ ਕਹਾਣੀਆਂ ਦੇ ਲਿੰਕ ਹੇਠਾਂ ਅਸੀਂ ਡਿਸਕ੍ਰਿਪਸ਼ਨ ਵਿੱਚ ਦੇ ਰਹੇ ਹਾਂ। ਤੁਸੀਂ ਮਹਿੰਦਰ ਸਿੰਘ ਸਰਨਾ ਬਾਰੇ ਵਧੇਰੇ ਜਾਣਕਾਰੀ ਲੈਣੀ ਆ ਜਾਂ ਜਿਹੜੀਆਂ ਦੋ ਕਹਾਣੀਆਂ ਦਾ ਮੈਂ ਜ਼ਿਕਰ ਕੀਤਾ, ਇੱਕ ਬਾਲੜੀ ਦੋ ਪਤਾਸੇ ਤੇ ਜਥੇਦਾਰ ਮੁਕੰਦ ਸਿੰਘ, ਤੁਸੀਂ ਉਹ ਕਹਾਣੀਆਂ ਵੀ ਪੜ੍ਹ ਸਕਦੇ ਹੋ। ਉਹਨਾਂ ਵਿੱਚੋਂ ਜਥੇਦਾਰ ਮੁਕੰਦ ਸਿੰਘ ਕਹਾਣੀ ਵੀ ਜਿਹੜੀ ਆ ਉਹ ਵੰਡ ਦੇ ਦਰਦ ਦੇ ਉੱਤੇ ਹੀ ਲਿਖੀ ਹੋਈ ਕਹਾਣੀ ਆ। ਸੋ ਹੁਣ ਕਹਾਣੀ ਉਹਨਾਂ ਦੀ ਮਹਿੰਦਰ ਸਿੰਘ ਸਰਨਾ ਹੋਰਾਂ ਦੀ ਹੀਰਾ ਮਿਰਗ ਪੇਸ਼ ਕਰ ਰਹੇ ਹਾਂ। ਲੋਢੇ ਵੇਲੇ ਤੋਂ ਹੀ ਪਿੰਡ ਵਿੱਚ ਮੱਚੇ ਕੋਹਰਾਮ ਦੀ ਧਮਕ ਸਹਿਜੇ ਸਹਿਜੇ ਮੱਠੀ ਪੈ ਗਈ ਤੇ ਜਦੋਂ ਨਾਅਰੇ ਲਾਉਂਦੇ ਚਾਂਗਰਾਂ ਮਾਰਦੇ ਢਾਣੇ ਦਾ ਆਖਰੀ ਮੁਜਾਹਿਦ ਪਿੰਡੋਂ ਬਾਹਰ ਹੋ ਗਿਆ ਤਾਂ ਤਰਕਾਲਾਂ ਉਤਰ ਆਈਆਂ ਸਨ। ਅਲੀ ਮੁਹੰਮਦ ਨੇ ਕੋਠੜੀ ਦਾ ਕੁੰਡਾ ਖੋਲ੍ਹਿਆ ਤੇ ਬਾਹਰ ਨਿਕਲਿਆ। ਉਹ ਔੜ ਮਾਰੇ ਹੋਏ ਟਾਂਡੇ ਵਾਂਗ ਕੰਬ ਰਿਹਾ ਸੀ। ਉਹਦੀ ਘਰਵਾਲੀ ਦੋ ਚਾਰ ਵਾਰੀ ਕੋਠੜੀ ਦਾ ਭਿੱਤ ਠਕੋਰ ਕੇ ਉਹਨੂੰ ਬਾਹਰ ਨਿਕਲਣ ਲਈ ਆਖ ਗਈ ਸੀ, ਪਰ ਅਲੀ ਮੁਹੰਮਦ ਦਾ ਜੇਰਾ ਹੀ ਨਹੀਂ ਸੀ ਪਿਆ। ਉੱਤਰ ਵਿੱਚ ਜਦੋਂ ਉਹ ਬਰਕਤੇ ਨੂੰ ਅੰਦਰ ਆ ਕੇ ਲੁਕ ਜਾਣ ਲਈ ਪ੍ਰੇਰਦਾ ਰਿਹਾ ਸੀ, ਹੁਣ ਜਦੋਂ ਉਹ ਬਾਹਰ ਨਿਕਲਿਆ ਤਾਂ ਮੁੱਠ ਵਿੱਚ ਕਾਲਜਾ ਫੜੀ ਹਰਾਸਿਆ ਹੋਇਆ ਸੀ। ਉਹਨੇ ਵੇਖਿਆ ਰਸੋਈ ਵਿੱਚ ਬੈਠੀ ਬਰਕਤੇ ਮਿੱਟੀ ਦੀ ਕਨਾਲੀ ਵਿੱਚ ਆਟਾ ਗੁੰਨ ਰਹੀ ਸੀ। ਲਾਲਟੈਨ ਦੀ ਮੱਧਮ ਰੌਸ਼ਨੀ ਵਿੱਚ ਉਹਦਾ ਮੂੰਹ ਪੀਲਾ ਵਸਾਰ ਸੀ ਤੇ ਉਹਦੀਆਂ ਅੱਖਾਂ ਡਰੀਆਂ ਹੋਈਆਂ ਚੌੜ ਚਪੱਟ ਖੁੱਲੀਆਂ ਹੋਈਆਂ ਸਨ। ਉਹ ਆਪ ਤਾਂ ਕਾਂਬੇ ਦੇ ਮੂੰਹ ਆਇਆ ਹੋਇਆ ਸੀ, ਪਰ ਉਹਨੇ ਵੇਖਿਆ ਕਿ ਬਰਕਤੇ ਉੱਕਾ ਨਹੀਂ ਸੀ ਕੰਬ ਰਹੀ। ਸ਼ਾਇਦ ਕਿਸੇ ਵੇਲੇ ਉਹ ਕੰਬੀ ਵੀ ਹੋਵੇ, ਪਰ ਹੁਣ ਉਹਨੇ ਆਪਣਾ ਕਾਂਬਾ ਘਰ ਦੇ ਖਲਜਗਣਾ ਵਿੱਚ ਸਮੋ ਲਿਆ ਸੀ।
ਬਰਕਤੇ ਨੇ ਇੱਕ ਛਿਣ ਮਾਤਰ ਲਈ ਅਲੀ ਮੁਹੰਮਦ ਵੱਲ ਵੇਖਿਆ ਤੇ ਫਿਰ ਆਟਾ ਗੁੰਨਣ ਵਿੱਚ ਰੁੱਝ ਗਈ। ਉਹ ਜਾਣਦੀ ਸੀ ਕਿ ਜੁੱਸੇ ਵੱਲੋਂ ਉਹਦਾ ਘਰ ਵਾਲਾ ਵਹਿੜਕੇ ਵਰਗਾ ਸੀ, ਪਰ ਦਿਲ ਉਹਦਾ ਚਿੜੀ ਜਿੰਨਾ ਸੀ। ਪਰ ਉਹ ਉਹਨੂੰ ਇਸ ਗੱਲੋਂ ਠਿੱਠ ਨਹੀਂ ਸੀ ਕਰਨਾ ਚਾਹੁੰਦੀ। ਤੂੰ ਆਟਾ ਪਈ ਗੁੰਨ੍ਹਦੀ ਐ? ਅਲੀ ਮੁਹੰਮਦ ਨੇ ਏਦਾਂ ਪੁੱਛਿਆ ਜਿਵੇਂ ਉਹ ਕੋਈ ਬੜੀ ਅਲੋਕਾਰ ਗੱਲ ਕਰ ਰਹੀ ਹੋਵੇ। ਬਰਕਤੇ ਨੇ ਬੇਮਲੂਮੀ ਹਾਂ ਵਿੱਚ ਸਿਰ ਹਿਲਾਇਆ। ਕਾਹਦੇ ਲਈ? ਆਟਾ ਕਾਹਦੇ ਲਈ ਗੁੰਨੀਦਾ ਹੈ? ਸਗੋਂ ਅਲੀ ਮੁਹੰਮਦ ਨੇ ਕੋਈ ਉੱਤਰ ਨਾ ਦਿੱਤਾ ਤਾਂ ਉਹ ਬੋਲੀ, ਰੋਟੀ ਨਹੀਂ ਖਾਣੀ? ਰੋਟੀ? ਜਾਪਦਾ ਸੀ ਜਿਵੇਂ ਅਲੀ ਮੁਹੰਮਦ ਨੇ ਇਹ ਲਫ਼ਜ਼ ਪਹਿਲੀ ਵਾਰ ਸੁਣਿਆ ਹੋਵੇ। ਬਰਕਤੇ ਨੇ ਆਟੇ ਦੀ ਤੌਣ ਸੁਭਾਰੀ ਕਰਕੇ ਕੁਨਾਲੀ ਵਿੱਚ ਥਪਥਪਾਈ ਤੇ ਕੁਨਾਲੀ ਨੂੰ ਧਾਤ ਦੀ ਟੁੱਟੀ ਹੋਈ ਥਾਲੀ ਨਾਲ ਢੱਕ ਦਿੱਤਾ। ਫਿਰ ਮੋਟੀ ਮਲਮਲ ਦੇ ਕਾਲੇ ਦੁਪੱਟੇ ਨਾਲ ਹੱਥ ਪੂੰਝਦਿਆਂ ਉਹਨੇ ਆਪਣੇ ਘਰ ਵਾਲੇ ਨੂੰ ਸਿਰ ਤੋਂ ਪੈਰਾਂ ਤੱਕ ਜੋਖਿਆ। ਉਹ ਜਾਣਦੀ ਸੀ ਕਿ ਉਹਦੇ ਘਰ ਵਾਲੇ ਵਰਗਾ ਸਾਊ ਤੇ ਅਸੀਲ ਬੰਦਾ ਸਾਰੇ ਕਾਜ਼ੀਕੋਟ ਵਿੱਚ ਹੋਰ ਕੋਈ ਨਹੀਂ। ਪਾਕਬਾਜ਼ ਨਮਾਜ਼ੀ ਸੀ ਤੇ ਮੋਈ ਕੀੜੀ ਉੱਤੇ ਪੈਰ ਵੀ ਨਹੀਂ ਸੀ ਧਰਦਾ। ਇਸੇ ਲਈ ਪਿੰਡ ਵਿੱਚ ਝੁੱਲੇ ਜ਼ੁਲਮ ਦੇ ਵਾਵਰੋਲੇ ਵਿੱਚ ਉਹ ਕੱਖਾਂ ਕਾਨਾਂ ਵਾਂਗ ਹੋ ਗਿਆ ਸੀ। ਲਾਲਟੈਨ ਚੁੱਕ ਕੇ ਬਰਕਤੇ ਨੇ ਬੱਤੀ ਸੀਖੀ। ਫਿਰ ਅਲੀ ਮੁਹੰਮਦ ਦੇ ਮੋਢੇ ਤੇ ਹੱਥ ਧਰਦੀ ਬੋਲੀ, ਚੱਲ ਤੁਰ। ਕਿੱਥੇ? ਕੋਈ ਪਿੰਡ ਦੀ ਖਬਰ ਸੁਰਤ ਲਈਏ, ਖਬਰੇ ਕੀ ਕੀ ਕਾਰੇ ਵਾਪਰ ਗਏ ਨੇ। ਨਹੀਂ ਨਹੀਂ ਨਹੀਂ, ਮੈਂ ਨਹੀਂ ਜਾਣਾ। ਅਲੀ ਮੁਹੰਮਦ ਨੇ ਅੱਖਾਂ ਚੁਰਾਉਂਦਿਆਂ ਕੋਠੜੀ ਵੱਲ ਵੇਖਿਆ। ਕਿਉਂ, ਹੁਣ ਤੈਨੂੰ ਕਾਹਦਾ ਖਤਰਾ ਹੈ? ਲੁੱਟਮਾਰ ਕਰਨ ਵਾਲੇ ਤਾਂ ਕਦੋਂ ਦੇ ਆਪੋ ਆਪਣੇ ਪਿੰਡਾਂ ਦੇ ਰਾਹ ਪੈ ਗਏ ਨੇ। ਨਹੀਂ ਨਹੀਂ, ਮੇਰੇ ਤੋਂ ਨਹੀਂ ਵੇਖੀ ਜਾਣੀ। ਕੀ? ਜਿਹੜੀ ਕਿਆਮਤ ਉਹ ਪਿੱਛੇ ਛੱਡ ਗਏ ਨੇ। ਫਿਰ ਤੂੰ ਵੜ ਕੇ ਬੈਠਾ ਰਹੋ ਆਪਣੇ ਘੁਰਨੇ 'ਚ, ਮੈਂ ਜਾਨੀ ਆ। ਪਤਾ ਨਹੀਂ ਵਿਚਾਰੀ ਖੇਮ ਕੌਰ ਤੇ ਬੀਰੋ ਤੇ ਕੀ ਕੀ ਬਣੀਆਂ ਹੋਣ। ਖੇਮ ਕੌਰ ਦਾ ਨਾਂ ਸੁਣਦਿਆਂ ਏਦਾਂ ਲੱਗਾ ਜਿਵੇਂ ਕਾਂਬਾ ਅਲੀ ਮੁਹੰਮਦ ਨੂੰ ਸਿਰ ਦੇ ਵਾਲਾਂ ਤੀਕ ਛਿੜ ਪਿਆ ਹੋਵੇ। ਖੇਮ ਕੌਰ ਦਾ ਨਾਂ ਸੁਣ ਕੇ ਉਹਨੇ ਕੋਠੜੀ ਵੱਲੋਂ ਮੂੰਹ ਭੁਆ ਲਿਆ ਤੇ ਬਰਕਤੇ ਦੀਆਂ ਅੱਖਾਂ ਵਿੱਚ ਸਿੱਧਾ ਵੇਖਦਾ ਹੋਇਆ, ਤੁਰ ਛੇਤੀ ਕਰ। ਉਹ ਪਿੰਡ ਦੀਆਂ ਹਨੇਰੀਆਂ ਸੁੰਨਸਾਨ ਗਲੀਆਂ ਵਿੱਚ ਨਿਕਲ ਤੁਰੇ। ਸਾਰੇ ਪਿੰਡ ਵਿੱਚ ਜਿਵੇਂ ਸਾੜ ਸਤੀ ਵਰਤੀ ਪਈ ਸੀ। ਫਿਜ਼ਾ ਖਮੋਸ਼ ਹੋ ਗਏ ਨਾਅਰਿਆਂ ਨਾਲ ਅਜੇ ਤੀਕ ਪਾਟੀ ਪਈ ਸੀ। ਅੱਜ ਸਰਘੀ ਤੀਕ ਭਾਦਰੋਂ ਦੀ ਝੜੀ ਲੱਗੀ ਰਹੀ ਸੀ ਤੇ ਗਲੀਆਂ ਵਿੱਚ ਤਿਲਕਣ ਤੇ ਖੋਭਾ ਸੀ। ਉਹ ਬੜੇ ਔਖੇ ਸੌਖੇ ਹੋ ਕੇ ਕਦਮ ਪੁੱਟ ਰਹੇ ਸਨ। ਧਰਮਸਾਲ ਦੀ ਡਿਉਢੀ ਸਾਹਮਣੇ ਉਹ ਅਚਨਚੇਤ ਠਰੰਬਰ ਕੇ ਖਲੋ ਗਏ। ਬਰੂਹਾਂ ਉੱਤੇ ਇੱਕ ਲੋਥ ਮੂਧੜੇ ਮੂੰਹ ਇਸ ਤਰ੍ਹਾਂ ਪਈ ਸੀ ਜਿਵੇਂ ਕੋਈ ਡੰਡੌਤ ਕਰ ਰਿਹਾ ਹੋਵੇ। ਖੱਦਰ ਦੀ ਕਾਲੀ ਪੱਗ ਤੇ ਗਾਤਰੇ ਤੋਂ ਉਹਨਾਂ ਪਛਾਣਿਆ, ਇਹ ਤਾਂ ਧਰਮਸਾਲ ਦੇ ਗ੍ਰੰਥੀ ਭਾਈ ਠਾਕਰ ਸਿੰਘ ਦੀ ਲੋਥ ਸੀ।
ਵੇਖਦੇ ਸਾਰ ਅਲੀ ਮੁਹੰਮਦ ਦਾ ਸਾਰਾ ਕਾਂਬਾ ਲੱਥ ਗਿਆ। ਕ੍ਰੋਧ ਨਾਲ ਉਹਦੀਆਂ ਪਿੱਪਣੀਆਂ ਸੜਨ ਲੱਗੀਆਂ ਤੇ ਉਹਨੂੰ ਲੱਗਾ ਜਿਵੇਂ ਕੋਈ ਖੁੰਢੀ ਕਰਦ ਉਹਦੀ ਆਪਣੀ ਹਿੱਕ ਪਾੜ ਕੇ ਉਹਦੇ ਅੰਦਰ ਟੁੱਟ ਗਈ ਹੋਵੇ। ਸੂਰ ਨਾ ਹੋਣ ਤੇ ਉਹਨੇ ਪਾਟੀ ਹੋਈ ਆਵਾਜ਼ 'ਚ ਆਖਿਆ, ਲੈ ਕੇ ਇਸਲਾਮ ਦੀ ਮਿੱਟੀ ਪਲੀਤ ਕਰਨ ਲੱਗੇ ਨੇ। ਭਾਈ ਠਾਕਰ ਸਿੰਘ, ਜਿਸ ਦੇ ਬੁੱਲ੍ਹ ਹਰ ਵੇਲੇ ਅੱਲਾ ਦੀ ਬੰਦਗੀ ਵਿੱਚ ਫੜਕਦੇ ਰਹਿੰਦੇ ਸਨ, ਉਸ ਨੇਕ ਸੀਰਤ ਫਰਿਸ਼ਤੇ ਨੂੰ ਮਾਰ ਕੇ ਬਦ ਦੇ ਤੁਖਮਾਂ ਕੀ ਸੁਆਬ ਖੱਟਿਆ? ਅਲੀ ਮੁਹੰਮਦ ਦੇ ਕਦਮ ਬੱਧੇ ਗਏ। ਲੋਥ ਦੇ ਮੋਢੇ ਉੱਤੇ ਧੌਣ ਡਿਉਢੀ ਦੀ ਮੁਹਾੜ ਤੇ ਟਿਕੀ ਸੀ ਅਤੇ ਬਾਕੀ ਦਾ ਧੜ ਬਾਹਰ ਗਲੀ ਦੇ ਚਿੱਕੜ ਵਿੱਚ ਲੱਥਪੱਥ ਸੀ। ਅਲੀ ਮੁਹੰਮਦ ਨੇ ਦੋਵਾਂ ਪੈਰਾਂ ਤੋਂ ਫੜ ਕੇ ਲੋਥ ਨੂੰ ਭੁਆ ਕੇ ਡਿਉਢੀ ਦੇ ਅੰਦਰ ਕੀਤਾ, ਫਿਰ ਪਰਤ ਕੇ ਚਿਹਰਾ ਉੱਪਰ ਕੀਤਾ। ਲਾਲਟੈਨ ਦੇ ਚਾਨਣ ਵਿੱਚ ਵੇਖਿਆ ਪੁੰਛ ਦੇ ਗੱਭਰੂ ਦਾ ਚਿਹਰਾ ਜੋ ਕਸ਼ਮੀਰੀ ਸਿਓ ਵਾਂਗ ਭਖਦਾ ਸੀ, ਉਹਦੇ ਉੱਤੇ ਹੁਣ ਮੌਤ ਦੀ ਜ਼ਰਦੀ ਧੁੰਮੀ ਹੋਈ ਸੀ। ਉਹਦੀ ਪੁੜਪੁੜੀ ਤੇ ਡੂੰਘਾ ਫੱਟ ਸੀ ਤੇ ਉਹਦੀ ਵੱਖੀ ਵਿੱਚੋਂ ਤਿੱਖੀ ਦਾਤਰੀ ਨੇ ਉਹਦੀਆਂ ਆਂਦਰਾਂ ਬਾਹਰ ਖਿੱਚ ਕੇ ਕੱਢੀਆਂ ਹੋਈਆਂ ਸਨ। ਕਾਜੀ ਨੂਰ ਬਖਸ਼ ਦੀ ਹਵੇਲੀ ਦੀਆਂ ਢਠਵਾਣਾਂ ਵਿੱਚ ਕੁੱਤਾ ਹੁਆਕ ਰਿਹਾ ਸੀ। ਇਸ ਹੁਆਕ ਨਾਲ ਅਲੀ ਮੁਹੰਮਦ ਦੀ ਕੰਗਰੋੜ ਵਿੱਚੋਂ ਠੰਡੀ ਕੰਬਣੀ ਲੰਘ ਗਈ। ਕਾਜ਼ੀ ਨੂਰ ਬਖਸ਼, ਜਿਸ ਨੇ ਕਾਜ਼ੀ ਦਾ ਕੋਟ ਵਸਾਇਆ ਸੀ, ਉਹਦੀ ਰੂਹ ਅਲੀ ਮੁਹੰਮਦ ਨੂੰ ਜਾਪਿਆ ਇਸ ਕੁੱਤੇ ਦੀ ਹੁਆਕ ਅਤੇ ਆਪਣੇ ਪਿੰਡ ਦੀ ਬਰਬਾਦੀ ਦਾ ਵਰਲਾਪ ਕਰ ਰਹੀ ਸੀ। ਹਵੇਲੀ ਦੀ ਥੇਹ ਅਤੇ ਕੁੱਤੇ ਦਾ ਹਵਾਕ ਕੋਲੋਂ ਤਿੱਖੇ ਕਦਮੀਂ ਦੂਰ ਹੁੰਦੇ ਉਹ ਗਲੀ ਵੱਲ ਮੁੜ ਗਏ ਜੋ ਲਾਂਭਿਆਂ ਦੇ ਵਿਹੜੇ ਵੱਲ ਜਾਂਦੀ ਸੀ। ਕਾਜ਼ੀ ਦੇ ਕੋਟ ਵਿੱਚ ਹਿੰਦੂਆਂ ਸਿੱਖਾਂ ਦੇ ਗਿਣਤੀ ਦੇ 15-20 ਘਰ ਸਨ। ਬਹੁਤੇ ਉਹਨਾਂ ਵਿੱਚੋਂ ਉਸ ਹਾਤੇ ਵਿੱਚ ਸਨ ਜੋ ਲਾਂਭਿਆਂ ਦਾ ਵਿਹੜਾ ਅਖਵਾਉਂਦਾ ਸੀ। ਉਹ ਦੋਵੇਂ ਧਾਈ ਕਰਕੇ ਛੇਤੀ ਤੋਂ ਛੇਤੀ ਖੇਮ ਕੌਰ ਦੇ ਘਰ ਅੱਪੜਨਾ ਚਾਹੁੰਦੇ ਸਨ। ਇਸ ਲਈ ਉਹਨਾਂ ਲਾਂਭੇ ਚਾਂਭੇ ਹੋਰ ਘਰਾਂ ਵਿੱਚ ਨਾ ਝਾਕਿਆ, ਪਰ ਬਿਨਾਂ ਝਾਕੇ ਹੀ ਉਹਨਾਂ ਘਰਾਂ ਦੀ ਬਰਬਾਦੀ ਉਹਨਾਂ ਦੀ ਚੇਤਨਾ ਤੇ ਉਕਰੀ ਗਈ। ਬਾਰ ਬੂਹੇ ਟੁੱਟੇ ਪਏ ਸਨ। ਹਾਬੜੀਆਂ ਧਾੜਾਂ ਘਰਾਂ ਦੀਆਂ ਚੁਗਾਠਾਂ ਤੀਕ ਲਾਹ ਕੇ ਲੈ ਗਈਆਂ ਸੀ। ਖੇਮ ਕੌਰ ਦੇ ਘਰ ਦਾ ਬਾਰ ਉਹਨਾਂ ਨੂੰ ਠਕੋਰਨਾ ਹੀ ਨਾ ਪਿਆ, ਕਿਉਂ ਜੋ ਉਹ ਬਾਰ ਦੀ ਚੁਗਾਠ ਸਮੇਤ ਲੁੱਟਿਆ ਪੁੱਟਿਆ ਗਿਆ ਸੀ। ਇਹੀ ਹਾਲ ਪਸਾਰ, ਕੋਠੜੀ ਤੇ ਰਸੋਈ ਦੇ 12 ਚੁਗਾਠਾਂ ਦਾ ਸੀ। ਅਖਵਾਨਿਆਂ ਵਿੱਚੋਂ ਜਿਵੇਂ ਕਿਸੇ ਨੇ ਅੱਖਾਂ ਕੱਢ ਲਈਆਂ ਸਨ ਤੇ ਬਿਨਾਂ ਭਿੱਤਾਂ ਦੇ ਚੁਗਾਠਾਂ ਦੇ ਸਾਰਾ ਘਰ ਹਨੇਰਾ ਖੋਲਾ, ਅੰਨ੍ਹਾ ਖੋਲਾ ਲੱਗਦਾ ਸੀ। ਰਸੋਈ ਅਤੇ ਪਸਾਰ ਦੇ ਵਿਚਕਾਰ ਚੌਂਕੇ ਦੇ ਫਰਸ਼ ਤੇ ਕੁੱਤਾ ਮਰਿਆ ਪਿਆ ਸੀ। ਉਹਦੀ ਕਾਲੀ ਸ਼ਾਹ ਜੱਤ ਤੋਂ ਬਰਕਤੇ ਨੇ ਪਛਾਣਿਆ, ਉਹ ਲਾਂਭਿਆਂ ਦੇ ਵਿਹੜੇ ਦੇ ਕੁੱਤਿਆਂ ਵਿੱਚੋਂ ਹੀ ਸੀ। ਕੁੱਤੇ ਦੀ ਗਰਦਨ ਤੇ ਕੁਹਾੜੀ ਦਾ ਡੂੰਘਾ ਫੱਟ ਸੀ ਅਤੇ ਉਹਦੇ ਸਰੀਰ ਦਾ ਸਾਰਾ ਲਹੂ ਚੌਂਕੇ ਦੇ ਕੱਚੇ ਫਰਸ਼ ਵਿੱਚ ਜੀਰ ਗਿਆ ਸੀ। ਪਸਾਰ ਵੜਦਿਆਂ ਹੀ ਉਹਨਾਂ ਨੂੰ ਦੋ ਜਨਾਨਾਂ ਲੋਥਾਂ ਨਜ਼ਰ ਆਈਆਂ।
ਵੇਖ ਕੇ ਬਰਕਤੇ ਦਾ ਅੰਦਰ ਵੱਢ ਹੋ ਗਿਆ, ਪਰ ਜਦੋਂ ਉਹਨਾਂ ਲਾਲਟੈਨ ਦੇ ਚਾਨਣ ਵਿੱਚ ਨੀਝ ਲਾਈ ਤਾਂ ਖੇਮ ਕੌਰ ਦੇ ਸਵਾਸਾਂ ਦੀ ਆਵਾਜਾਈ ਵੇਖ ਕੇ ਉਹ ਤ੍ਰਭਕੇ। ਖੇਮ ਕੌਰ ਬੇਸੁਰਤ ਸੀ, ਮੱਥੇ ਦੇ ਉੱਤੇ ਫੱਟ ਸੀ ਜੋ ਬਹੁਤਾ ਡੂੰਘਾ ਨਹੀਂ ਸੀ, ਡਾਂਗ ਦਾ ਫੱਟ ਜਾਪਦਾ ਸੀ। ਖੇਮ ਕੌਰ ਵੱਲੋਂ ਉਹਨਾਂ ਤੁਰੰਤ ਆਪਣੀ ਸੁਰਤ ਉਹਦੀ ਮੁਟਿਆਰ ਧੀ ਵੱਲ ਮੋੜੀ। ਕੀ ਜਾਣੀਏ ਉਹ ਵੀ ਜਿਉਂਦੀ ਹੋਵੇ। ਕੁੜੀ ਦੇ ਪਿੰਡੇ ਤੇ ਫੱਟ ਦਾ ਕੋਈ ਨਿਸ਼ਾਨ ਨਹੀਂ ਸੀ, ਪਰ ਮੂੰਹ ਵਿੱਚੋਂ ਵਗੇ ਲਹੂ ਨੇ ਉਹਦੀ ਸੰਦਲੀ ਚੁੰਨੀ ਤੇ ਕਾਲਾ ਡੱਬ ਪਾ ਦਿੱਤਾ ਸੀ। ਬਰਕਤੇ ਨੇ ਕੁੜੀ ਦਾ ਮੱਥਾ ਛੂਹਿਆ। ਮੌਤ ਦੀ ਐਸੀ ਠਾਰ ਸੀ ਜਿਵੇਂ ਉਹਨੇ ਸਿਆਲ ਵਿੱਚ ਸੰਗਮਰਮਰ ਦੀ ਸਿੱਲ ਛੂਹ ਲਈ ਹੋਵੇ। ਸਿਰੋਂ ਲਾਹ ਕੇ ਕਾਲੀ ਮਲਮਲ ਦਾ ਲੀੜਾ ਬਰਕਤੇ ਨੇ ਬੀਰੋ ਦੀ ਲੋਥ ਤੇ ਪਾ ਦਿੱਤਾ। ਉਹ ਉੱਭੇ ਸਾਹ ਭਰ ਰਹੀ ਸੀ। ਅਲੀ ਮੁਹੰਮਦ ਦੰਦ ਕਰੀਚ ਰਿਹਾ ਸੀ ਕਿ ਇਹ ਸਾਰੀ ਕਰਨੀ ਕਰਤੂਤ ਉਹਦੇ ਹਮ ਮਜ਼ਹਬਾਂ ਦੀ ਸੋਚ ਸੀ। ਸੋਚ ਕੇ ਉਹ ਅੰਦਰੋਂ ਪਾਣੀ ਪਾਣੀ ਹੋ ਰਿਹਾ ਸੀ। ਅੰਤਾਂ ਦੀ ਗਲਾਨੀ ਉਹਨੂੰ ਇਸ ਗੱਲੋਂ ਆ ਰਹੀ ਸੀ ਕਿ ਜਦੋਂ ਟਾਹਰਾਂ ਮਾਰਦੀਆਂ ਧਾੜਾਂ ਪਿੰਡ ਵਿੱਚ ਆਣ ਵੜੀਆਂ ਸਨ ਤਾਂ ਉਹਨੇ ਆਪਣੇ ਘਰ ਦੀ ਕੋਠੜੀ ਵਿੱਚ ਵੜ ਕੇ ਕੁੰਡਾ ਚੜ੍ਹਾ ਲਿਆ ਸੀ। ਬੀਰੋ ਲਈ ਉਹ ਕੁਝ ਵੀ ਨਹੀਂ ਸੀ ਕਰ ਸਕਦੇ। ਖੇਮ ਕੌਰ ਲਈ ਉਹਨਾਂ ਇੱਕ ਪਲ ਨਾ ਗਵਾਇਆ। ਬੇਹੋਸ਼ ਸੁਆਣੀ ਦਾ ਨਤਾਣਾ ਤੇ ਇਕਹਿਰਾ ਸਰੀਰ ਮੁਹੰਮਦ ਅਲੀ ਨੇ ਆਪਣੇ ਚੌੜੇ ਮੋਢੇ ਤੇ ਸੁੱਟ ਲਿਆ ਤੇ ਉਹਨੂੰ ਆਪਣੇ ਘਰ ਲੈ ਆਏ। ਘਿਓ ਵਿੱਚ ਹਲਦੀ ਸਾੜ ਕੇ ਬਰਕਤੇ ਨੇ ਖੇਮ ਕੌਰ ਦੇ ਫੱਟ ਤੇ ਲਾਈ। ਫਿਰ ਪੁਰਾਣੇ ਲੀੜੇ ਦੀ ਕਾਤਰ ਪਾੜ ਕੇ ਉਹਦਾ ਮੱਥਾ ਬੰਨ੍ਹ ਦਿੱਤਾ। ਸਾਰੀ ਰਾਤ ਖੇਮ ਕੌਰ ਬੇਸੁਰਤ ਪਈ ਰਹੀ। ਕਦੀ-ਕਦੀ ਉਹਦੇ ਸਿਕਰਾਏ ਬੁੱਲ੍ਹ ਕੰਬਦੇ। ਅੱਧੀ ਰਾਤ ਮਗਰੋਂ ਫੱਟ ਦੇ ਕਾਰਨ ਉਹਨੂੰ ਤਾਪ ਚੜ੍ਹ ਗਿਆ। ਪਿੰਡੇ ਵਿੱਚੋਂ ਲਾਟਾਂ ਸੇਕ ਮਾਰਨ ਲੱਗੀਆਂ। ਸਾਰੀ ਰਾਤ ਬਰਕਤੇ ਤੇ ਅਲੀ ਮੁਹੰਮਦ ਨੇ ਗਿੱਲੇ ਗੋਹੇ ਵਾਂਗ ਧੁਖਦੀਆਂ ਅੱਖਾਂ ਵਿੱਚ ਕੱਟੀ। ਸਾਰੀ ਰਾਤ ਬਰਕਤੇ ਨੇ ਖੈਰ ਮੰਗਦੇ ਹੱਥ ਦੁਆ ਵਿੱਚ ਉੱਠੇ ਰਹੇ। ਖੇਮ ਕੌਰ ਵਰਗੀ ਸਾਊ ਸੁਆਣੀ, ਉਹ ਦੋਵੇਂ ਜੀ ਸੋਚਦੇ ਰਹੇ, ਰੱਜ ਕੇ ਮਿੱਠ ਬੋਲੀ, ਕਦੀ ਅੱਖ ਵਿੱਚ ਪਾਇਆ ਨਹੀਂ ਰੜਕਦੀ। ਆਪਣੀ 12 ਕਿੱਲੇ ਭੌਂ ਨਾਲ ਉਹਨੇ ਆਪਣਾ ਰੰਡੇਪਾ ਪੱਤ ਤੇ ਆਬਰੂ ਵਿੱਚ ਹੀ ਕੱਟਿਆ ਸੀ। ਅਲੀ ਮੁਹੰਮਦ ਉਹਦਾ ਸੀਰੀ ਭਾਈ ਸੀ ਤੇ ਵਾਹੀ ਕਰਕੇ ਤੀਜਾ ਹਿੱਸਾ ਲੈਂਦਾ ਸੀ। ਹਰ ਦੁੱਖ ਦਰਦ ਵੇਲੇ ਖੇਮ ਕੌਰ ਨੇ ਉਹਨਾਂ ਨੂੰ ਉਹਨਾਂ ਦੀ ਬਾਂਹ ਦਿੱਤੀ ਸੀ ਤੇ ਹੋਰ ਕਈ ਲੋੜਵੰਦਾਂ ਦੀਆਂ ਲੋੜਾਂ ਸਾਰੀਆਂ ਸਨ। ਕਈ ਵਾਰੀ ਤਾਂ ਬਰਕਤੇ ਆਪਣੀਆਂ ਚਾਂਦੀ ਦੀਆਂ ਮੁਰਕੀਆਂ ਦੁਪੱਟੇ ਕੰਨੀਂ ਬੰਨ੍ਹ ਲਿਜਾਂਦੀ ਤੇ ਆਖਦੀ, ਭਣੇਵੀਂ ਮੇਰੀ ਦਾ ਵਿਆਹ ਹੈ ਆਉਂਦੀ ਜੁੰਮੇਰਾਤ ਨੂੰ, 20 ਰੁਪਈਆਂ ਬਾਝੋਂ ਮੇਰਾ ਝੱਟ ਨਹੀਂ ਸਰਨਾ, ਆਹ ਟੂੰਬਾਂ ਅਮਾਨਤ ਨੇ। ਅੱਗੋਂ ਖੇਮ ਕੌਰ ਬੜੇ ਨਿਹੋਰੇ ਨਾਲ ਕਹਿੰਦੀ, ਕਮਲੀਆਂ ਗੱਲਾਂ ਨਾ ਕਰਿਆ ਕਰ ਬਰਕਤੇ, ਮੈਂ ਵਿਆਜ ਲੈਣ ਵਾਲੀ ਸ਼ਾਹਣੀ ਨਹੀਂ, ਨਾ ਮੈਨੂੰ ਕੋਈ ਬੇਵਸਾਈ ਹੈ। ਟੂੰਬਾਂ ਮੈਂ ਕਦੀ ਕਿਸੇ ਦੀਆਂ ਬੇਬੇ ਪਾਈਆਂ ਨੇ ਜੋ ਤੇਰੀਆਂ ਪਾਵਾਂ? ਰੁਪਈਏ ਲੋੜ ਗੋਚਰੇ ਲੈ ਜਾ। ਇਹੋ ਜਿਹੀ ਨੇਕ ਦਿਲ ਸੁਆਣੀ ਤੇ ਇਹ ਕੀ ਬਣਿਆ? ਆਪਣੇ ਏਡੇ ਭਲੇ ਬੰਦਿਆਂ ਤੇ ਰੱਬ ਕਿਉਂ ਜ਼ੁਲਮ ਢਾਉਂਦਾ ਹੈ? ਬਰਕਤੇ ਦਾ ਈਮਾਨ ਮੁਨਕਰ ਹੁੰਦਾ ਜਾਂਦਾ ਸੀ। ਲੰਬੀ ਹਨੇਰੀ ਰਾਤ ਮਗਰੋਂ ਜਦੋਂ ਲੋਅ ਲੱਗੀ ਤਾਂ ਏਦਾਂ ਜਿਵੇਂ ਰਾਤ ਨੂੰ ਕਿਸੇ ਨੇ ਖੁੰਢੀ ਛੁਰੀ ਨਾਲ ਜ਼ਬਾਹ ਕਰ ਦਿੱਤਾ ਹੋਵੇ। ਅਗਲਾ ਸਾਰਾ ਦਿਨ ਵੀ ਖੇਮ ਕੌਰ ਤਾਪ ਨਾਲ ਹੁੰਗਰਦੀ ਬੇਸੁਰਤ ਪਈ ਰਹੀ। ਕਈ ਵਾਰੀ ਬਰਕਤੇ ਨੇ ਗਰਮ ਦੁੱਧ ਦਾ ਚਮਚਾ ਉਹਦੇ ਮੂੰਹ 'ਚ ਪਾਇਆ, ਪਰ ਉਹ ਵਰਾਸ਼ਾਂ ਵਿੱਚੋਂ ਵਗ ਗਿਆ। ਆਥਣ ਵੇਲੇ ਖੇਮ ਕੌਰ ਦੀਆਂ ਅੱਖਾਂ ਨੇ ਛੱਪਰ ਚੁੱਕੇ। ਕਿੰਨਾ ਚਿਰ ਉਹਦੀਆਂ ਡੌਰ ਭੌਰੀਆਂ ਤੱਕਣੀਆਂ ਬਰਕਤੇ ਦੇ ਮੂੰਹ ਉੱਤੇ ਫਟਕਦੀਆਂ ਰਹੀਆਂ। ਫਿਰ ਜਦੋਂ ਆਵਾਜ਼ ਉਹਦੇ ਮੂੰਹੋਂ ਨਿਕਲੀ, ਹਾਏ ਨੀ ਬਰਕਤੇ, ਮੈਂ ਕਿੱਥੇ ਆਂ? ਕੀ ਹੋਇਆ ਮੈਨੂੰ? ਮੇਰੇ ਸਿਰ ਨੂੰ ਲਾਟਾਂ ਚੜ੍ਹ ਰਹੀਆਂ ਨੇ ਤੇ ਮੇਰਾ ਮੰਜਾ ਭੁਆਟਣੀਆਂ ਖਾ ਰਿਹਾ ਹੈ। ਤੇ ਹੁਣ ਬਰਕਤੇ ਦੇ ਅੰਦਰੋਂ ਅੰਦਰ ਪੀੜ ਦੀ ਬੁੱਕਲ ਮਾਰ ਰੱਖੀ ਸੀ। ਉਹਨੂੰ ਡੋਬੂ ਪੈਂਦੇ ਸਨ, ਪਰ ਉਹਨੇ ਕਸੀਸ ਵੱਟ ਕੇ ਜਰੇ ਸਨ। ਖੇਮ ਕੌਰ ਦੀਆਂ ਪੁੱਛਾਂ ਦੇ ਰੂਬਰੂ ਉਹਦੇ ਜ਼ਬਤ ਦਾ ਕੜ ਪਾਟ ਗਿਆ। ਕਹੇ ਚੰਦਰੇ ਦਿਨ ਆ ਗਏ ਸ਼ਾਹਣੀਏ, ਹਾਏ ਅੰਗਰੇਜ਼ ਦੇ ਰਾਜ ਵਿੱਚ ਕਿੰਨਾ ਸੁੱਖ ਸੀ, ਚਿੜੀ ਪਰ ਨਹੀਂ ਸੀ ਮਾਰਦੀ, ਨਿੱਝ ਆਉਂਦਾ ਏ ਆਪਣਾ ਰਾਜ ਤੇ ਨਿੱਝ ਬਣਦਾ ਪਾਕਿਸਤਾਨ। ਅਲੀ ਮੁਹੰਮਦ ਕੁਝ ਬੋਲ ਹੀ ਨਹੀਂ ਸੀ ਰਿਹਾ, ਪਰ ਉਹਦੇ ਮਨ ਦਾ ਭਰਿਆ ਗੱਚ ਬਰਕਤੇ ਦਾ ਮੂਕ ਹੰਗਾਰਾ ਭਰ ਰਿਹਾ ਸੀ। ਬਰਕਤੇ ਦੀ ਗੱਲ ਸੁਣ ਖੇਮ ਕੌਰ ਨੂੰ ਸਭ ਕੁਝ ਯਾਦ ਆ ਗਿਆ। ਹਾਏ ਮੇਰੀ ਧੀ, ਉਹ ਡਡਿਆਈ, ਮੇਰੀ ਕੁਆਰੀ ਕੰਜਕ ਨੂੰ ਲੈ ਗਏ ਉਹ ਚੰਦਰੇ। ਮੈਂ ਉਹਨਾਂ ਨੂੰ ਬੋੜੀਆਂ ਪਾਉਂਦੀ ਰਹੀ, ਅੱਲਾ ਰਸੂਲ ਦੇ ਵਾਸਤੇ ਪਾਉਂਦੀ ਰਹੀ। ਹਾਏ ਟੁੱਟ ਪੈਣਿਓ, ਤੁਹਾਡਾ ਕਿਸੇ ਜੋਗ ਭਲਾ ਨਾ ਹੋਵੇ। ਨਹੀਂ ਸ਼ਾਹਣੀਏ, ਕੁੜੀ ਨੂੰ ਤਾਂ ਜ਼ਾਲਮਾਂ ਨੇ ਮਾਰ ਮੁਕਾਇਆ। ਮੈਂ ਤੇ ਮੇਰਾ ਘਰ ਵਾਲਾ ਉਹਦੀ ਲੋਥ ਪਸਾਰ ਵਿੱਚ ਅੱਖੀਂ ਵੇਖ ਕੇ ਆਏ ਆਂ। ਖੇਮ ਕੌਰ ਦੇ ਚਿਹਰੇ ਤੇ ਮੱਧਮ ਜਿਹੀ ਧਰਵਾਸ ਦੀ ਲੋ ਆਈ ਤੇ ਲੋਪ ਹੋ ਗਈ। ਨਹੀਂ ਨਹੀਂ, ਉਹ ਵਿਲਕੀ, ਮੈਨੂੰ ਬੁੱਢੜੀ ਨੂੰ ਉਹਨਾਂ ਜਾਨੋਂ ਨਾ ਮਾਰਿਆ, ਜਵਾਨ ਕੁੜੀ ਨੂੰ ਉਹਨਾਂ ਕਾਹਨੂੰ ਮਾਰਨਾ ਸੀ? ਫਿਰ ਜਿਵੇਂ ਉਹਦੀ ਧੁੰਦਲੀ ਚੇਤਨਾ ਵਿੱਚ ਕੋਈ ਝਰੋਖਾ ਖੁੱਲ੍ਹ ਗਿਆ ਹੋਵੇ, ਹਾਂ ਸੱਚ, ਮੈਨੂੰ ਆਵਾਜ਼ ਆਈ ਸੀ ਬੀਰੋ ਦੀ, ਆਂਦੀ ਸੀ ਬੇਬੇ ਮੈਨੂੰ ਪੁੜੀ ਲੱਭ ਪਈ ਹੈ, ਜ਼ਰੂਰ ਉਹਨੇ ਖਾ ਲਈ ਹੋਵੇਗੀ। ਹਾਏ ਬਰਕਤੇ, ਮੈਨੂੰ ਮੇਰੀ ਮੋਈ ਧੀ ਦਾ ਮੂੰਹ ਵਿਖਾ ਦੇ, ਮੇਰੇ ਕਲੇਜੇ ਠੰਡ ਪੈ ਜਾਏ। ਅਚਨਚੇਤ ਅਲੀ ਮੁਹੰਮਦ ਨੇ ਅੰਦਰੋਂ ਰੋਣ ਦਾ ਬੰਨ੍ਹ ਪਾਟ ਗਿਆ। ਸਿਰ ਫੜਦਿਆਂ ਉਹਨੇ ਧਾਹ ਮਾਰੀ। ਮੋਢੇ ਤੇ ਹੱਥ ਧਰ ਕੇ ਉਹਨੂੰ ਵਰਚਾਉਣ ਦਾ ਯਤਨ ਕਰਦੀ ਬਰਕਤੇ ਆਪ ਭੁੱਬਾਂ ਮਾਰ ਉੱਠੀ। ਜਦੋਂ ਉਹਨਾਂ ਦਾ ਰੋਣ ਠੱਲਿਆ ਨਾ ਤਾਂ ਉਹਨਾਂ ਸੁਣਿਆ ਖੇਮ ਕੌਰ ਆਖ ਰਹੀ ਸੀ, ਹਾਏ ਨੀ ਬਰਕਤੇ, ਮੇਰੀ ਧੀ ਦੇ ਸੰਸਕਾਰ ਦਾ ਕੋਈ ਓੜ ਪੋੜ ਕਰੋ, ਤਰਕਾਲਾਂ ਡੂੰਘੀਆਂ ਪੈ ਗਈਆਂ ਨੇ। ਅੱਗੇ ਅੱਗੇ ਅਲੀ ਮੁਹੰਮਦ ਜਾ ਰਿਹਾ ਸੀ ਤੇ ਉਹਦੇ ਹੱਥ ਵਿੱਚ ਲਾਲਟੈਨ ਤੇ ਦੂਜੇ ਵਿੱਚ ਘਿਓ ਦਾ ਕੁੱਜਾ ਸੀ। ਬਰਕਤੇ ਨੇ ਦੋਵਾਂ ਹੱਥਾਂ ਨਾਲ ਖੇਮ ਕੌਰ ਨੂੰ ਥੰਮਿਆ ਹੋਇਆ ਸੀ। ਨਿੱਕੇ ਨਿੱਕੇ ਕਦਮ ਪੁੱਟਦੇ ਉਹਨੂੰ ਉਹਦੇ ਘਰ ਲੈ ਆਏ। ਬਾਲਣ ਵਾਲੀ ਕੋਠੜੀ ਖਾਲੀ ਕਰਕੇ ਉਹਨਾਂ ਵਿਹੜੇ ਵਿੱਚ ਚਿਖਾ ਬਣਾਈ। ਬਰਕਤੇ ਦੇ ਕਾਲੇ ਦੁਪੱਟੇ ਵਿੱਚ ਵਲੇਟੀ ਬੀਰੋ ਦੀ ਲੋਥ ਨੂੰ ਉੱਤੇ ਟਿਕਾ ਦਿੱਤਾ। ਹਾਏ ਧੀਏ, ਖੇਮ ਕੌਰ ਕੀਰਨੇ ਪਾ ਰਹੀ ਸੀ, ਮੈਂ ਤੈਨੂੰ ਬੁੱਕਲਾਂ 'ਚ ਲੁਕਾ ਲੁਕਾ ਪਾਲਿਆ ਸੀ। ਨੀ ਮੇਰੀਏ ਚੰਦਨ ਗੇਲੀਏ, ਨੀ ਮੇਰੀਏ ਸੋਹਣੀਏ ਲਾੜੀਏ, ਤੈਨੂੰ ਰੱਤੇ ਡੋਲੇ 'ਚ ਪਾ ਚੱਲੀ ਆਂ। ਚਿਖਾ ਦੀਆਂ ਲਾਟਾਂ ਬਰਕਤੇ ਦੇ ਦਿਲ ਤੇ ਦਿਮਾਗ ਵਿੱਚ ਮੱਚ ਉੱਠੀਆਂ। ਅੱਗ ਲੱਗ ਜਾਏ ਇਹੋ ਜਿਹੇ ਪਾਕਿਸਤਾਨ ਨੂੰ, ਉਹ ਕੁਰਲਾਈ, ਇਹੋ ਜਿਹੇ ਪਾਕਿਸਤਾਨ ਨੂੰ ਅਸਾਂ ਫੂਕਣਾ ਹੈ।
ਭੜ ਮੱਚਿਆਂ ਦਾ ਚਾਨਣ ਚੌਕੇ ਵਿੱਚ ਪੁੱਜਾ ਤਾਂ ਖੇਮ ਕੌਰ ਦੀਆਂ ਨੀਝਾਂ ਮੋਏ ਕੁੱਤੇ ਤੇ ਪਈਆਂ। ਵੇ ਮੋਤੀ, ਹਾਏ ਕਸਾਈਓ, ਤੁਸਾਂ ਮੇਰਾ ਮੋਤੀ ਵੀ ਮਾਰ ਮੁਕਾਇਆ। ਨੀ ਬਰਕਤੇ, ਆ ਫੜ ਮੇਰਾ ਦੁਪੱਟਾ, ਮੇਰੇ ਮੋਤੀ ਤੇ ਪਾ ਦੇ। ਇਹ ਮੇਰਾ ਸ਼ੇਰ ਪੁੱਤਰ ਈ, ਇਹਦੇ ਸਦਕਾ ਮੇਰੀ ਧੀ ਦੀ ਪਾਣ ਪੱਤ ਸਲਾਮਤ ਰਹੀ ਹੈ। ਜਦੋਂ ਉਹਨਾਂ ਸਾਡਾ ਬਾਹਰਲਾ ਬਾਰ ਭਰਨਾ ਸ਼ੁਰੂ ਕੀਤਾ ਨਾ, ਤਾਂ ਬੀਰੋ ਨੂੰ ਉਹ ਮੋਹਰੇ ਦੀ ਪੁੜੀ ਨਾ ਲੱਭੇ ਜਿਹੜੀ ਪਿਛਲੀ ਸੰਗਰਾਂਦ ਨੂੰ ਉਹ ਧਰਮਸ਼ਾਲੋਂ ਲਿਆਈ ਸੀ। ਮੋਹਰੇ ਦੀਆਂ ਪੁੜੀਆਂ ਭਾਈ ਠਾਕਰ ਸਿੰਘ ਨੇ ਸਭ ਕੁੜੀਆਂ ਨੂੰ ਆਪ ਵੰਡੀਆਂ ਸਨ। ਸੰਭਾਲ ਕੇ ਬੀਰੋ ਨੇ ਚੁੰਨੀ ਦੀ ਕੰਨੀ ਨਾਲ ਬੰਨ੍ਹ ਛੱਡੀ ਸੀ, ਪਰ ਵੇਲੇ ਸਿਰ ਉਹਨੂੰ ਉਹ ਚੁੰਨੀ ਨਾ ਲੱਭੇ। ਮੋਤੀ ਉਹਨਾਂ ਕਸਾਈਆਂ ਨਾਲ ਢੇਰ ਚਿਰ ਭਿੜਦਾ ਰਿਹਾ, ਭੌਂਕ ਭੌਂਕ ਕੇ ਉਹਨਾਂ ਦੇ ਗਲ ਨੂੰ ਆਉਂਦਾ। ਫਿਰ ਲੰਬੀ ਚਾਂਗਰ ਮਗਰੋਂ ਉਹਦੀ ਆਵਾਜ਼ ਆਉਣੀ ਬੰਦ ਹੋ ਗਈ ਤੇ ਉਸੇ ਘੜੀ ਉਹਨਾਂ ਸਾਡੇ ਪਸਾਰ ਦਾ ਬੂਹਾ ਤੋੜ ਦਿੱਤਾ। ਬਰਕਤੇ ਤੇ ਅਲੀ ਮੁਹੰਮਦ ਸੁਨਸਾਨ ਨਜ਼ਰਾਂ ਨਾਲ ਕਦੀ ਖੇਮ ਕੌਰ ਨੂੰ ਤੇ ਕਦੀ ਬਲਦੀ ਚਿਖਾ ਨੂੰ ਵੇਖ ਰਹੇ ਸਨ। ਵੇ ਭਰਾਵਾ ਅਲੀ ਮੁਹੰਮਦਾ, ਖੇਮ ਕੌਰ ਨੇ ਆਖਿਆ, ਇਸ ਮੇਰੇ ਸਰਵਣ ਪੁੱਤਰ ਨੂੰ ਵੀ ਇਸੇ ਚਿਖਾ 'ਚ ਲਟਾ ਦੇ, ਇਹਦੇ ਸਿਦਕ ਤੋਂ ਮੈਂ ਘੋਲ ਘੜੀ ਆਂ। ਵੇਖਿਆ ਨਾ ਕਮਲੇ ਜਿਹੇ ਨੇ ਸੁੱਕੇ ਟੁੱਕਰ ਦੀਆਂ ਚਾਰ ਬੁਰਕੀਆਂ ਬਦਲੇ ਆਪਣੀ ਜਾਨ ਦੇ ਦਿੱਤੀ ਹੈ। ਵੇ ਮੇਰੇ ਸੁੱਚੇ ਮੋਤੀਆ, ਵੇ ਮੇਰੇ ਹੀਰੇ ਮਿਰਗਾ, ਤੇਰੀਆਂ ਦੇਣੀਆਂ ਮੈਂ ਕਿੱਥੇ ਦੇਵਾਂਗੀ? ਜਾ, ਤੇਰਾ ਸੁਰਗਾਂ ਵਿੱਚ ਵਾਸਾ ਹੋਵੇ, ਜੇ ਕਦੀ ਮੁੜ ਜੰਮੇ ਤਾਂ ਤੈਨੂੰ ਇਹੋ ਜੂਨ ਮਿਲੇ, ਰੱਬ ਤੈਨੂੰ ਕਦੀ ਨਿੱਜ ਹੋਣੀ ਮਨੁੱਖਾ ਜੂਨ ਵਿੱਚ ਨਾ ਪਾਏ। ਇਹ ਸੀ ਜੀ ਮਹਿੰਦਰ ਸਿੰਘ ਸਰਨਾ ਦੀ ਲਿਖੀ ਹੋਈ ਇੱਕ ਕਲਾਸਿਕ ਕਹਾਣੀ, ਦਰਦ ਭਰੀ ਕਹਾਣੀ ਹੀਰਾ ਮਿਰਗ, ਜਿਹੜੀ ਉਹਨਾਂ ਨੇ ਉਸ ਕੁੱਤੇ ਮੋਤੀ ਦੇ ਬਾਰੇ ਲਿਖ ਕੇ ਅੰਤ ਵਿੱਚ ਸੰਦੇਸ਼ ਦਿੱਤਾ ਕਿ ਕੁੱਤਾ ਮਨੁੱਖ ਤੋਂ ਬਿਹਤਰ ਇੱਕ ਤਰ੍ਹਾਂ ਦਾ ਜਾਨਵਰ ਹੈ ਤੇ ਉਹਨੂੰ ਅਸੀਸ ਵੀ ਦਿੰਦੀ ਹੈ ਕਿ ਤੂੰ ਮੁੜ ਕੇ ਕੁੱਤਾ ਹੀ ਬਣੇ, ਇਹੋ ਜਿਹੇ ਬੰਦਿਆਂ ਨਾਲੋਂ ਤੂੰ ਚੰਗਾ। ਤੁਸੀਂ ਕਹਾਣੀ ਵਿੱਚ ਸਾਡੇ ਨਾਲ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।